ਆ ਦੇਖੋ ਬਾਈ, ਖੁੱਲਦੀ ਦੇਖੋ ਸ਼ੋਅ ਕਿਵੇਂ ਆ, ਐ ਗੋਲ ਘਤਾਰਾ ਘਮਾਉਣਾ ਪੈਂਦਾ ਇਹ, ਤਾਂ ਸ਼ੋਅ ਖੁੱਲਦੀ ਆ ਇਹਦੀ ਗੋਲੀ ਲੱਗਣੇ ਦੀ। ਮੈਕ ਕੋਰਮਿਕ ਦੀ। ਹਾਂ, ਆ ਆ ਗਈ ਭਾਈ।
ਹਾਂ ਲਓ ਵੀਰੇ। ਲਓ ਇਹਦੀ ਟੈਂਕੀ।
ਭਾਈ ਗੱਭਰੂ, ਤੁਹਾਨੂੰ ਟਰੈਕਟਰ ਦਿਖਾਉਣਾ ਹੈ ਮੈਕ ਕੋਰਮਿਕ ਇੰਟਰਨੈਸ਼ਨਲ। ਇਹ ਹੈਗਾ 276 ਮਾਡਲ ਹੈਗਾ ਜੀ ਇਹ 1970। ਇਹਦੀ ਤੁਹਾਨੂੰ ਕਦੇ ਹਿਸਟਰੀ ਵੀ ਸੁਣਾਵਾਂਗੇ। ਜਿਹੜਾ ਮਹਿੰਦਰਾ ਹੈ ਨਾ ਆ 275, 475, ਇਹ ਸਾਰੇ ਇੰਟਰਨੈਸ਼ਨਲ ਤੋਂ ਇਹਨਾਂ ਦਾ ਜਨਮ ਹੋਇਆ ਸਾਰਾ। ਇਹ ਜਿਹੜਾ ਹੁਣ ਵਾਲਾ ਮਹਿੰਦਰਾ ਵੀ ਆਉਂਦਾ, ਇਹਦੇ ਵਾਲਾ ਹੀ DNA ਆ। ਇੰਟਰਨੈਸ਼ਨਲ ਇਹ ਅਮਰੀਕਨ ਕੰਪਨੀ ਹੈ। ਇਹਦਾ ਤੁਹਾਨੂੰ ਸਾਰੀ ਡਿਟੇਲ ਦੱਸਦੇ ਆ, ਇਹਦੀ ਕੁਆਲਿਟੀ ਦੱਸਦੇ ਆ। ਜੀ ਸੋਹਣਿਓ, ਬਾਈ ਨੂੰ ਪੁੱਛਦੇ ਆ। ਬੜੇ ਭਾਈ, ਕਿਹੜਾ ਮਾਡਲ ਆ ਇਹ?
ਇਹ ਵੀਰੇ 1970 ਮਾਡਲ ਆ ਜੀ।
ਨੰਬਰ ਜੀ?
ਨੰਬਰ ਪੰਜਾਬ ਦਾ PAP 5254 number ਆ ਤੇ ਚੱਕ ਕਲਾਂ ਦਾ, ਲੁਧਿਆਣੇ ਜ਼ਿਲ੍ਹੇ 'ਚ ਪੈ ਜਾਂਦਾ ਵੀਰੇ ਇਹ।
ਲੁਧਿਆਣਾ ਜ਼ਿਲ੍ਹਾ। ਫੋਰ ਸੇਲ ਵੀ ਆ ਜੀ ਇਹ?
ਹਾਂਜੀ, ਫੋਰ ਸੇਲ ਆ ਵੀਰੇ, ਵੇਚ ਦਾਂਗੇ ਆਪਾਂ।
ਮਾੜਾ ਜਿਹਾ ਵੀਰ ਬਣ ਕੇ ਡਿਮਾਂਡ ਦੱਸ ਦਿਓ ਵੀ ਕੀ ਆ ਆਪਣੀ ਇਹਦੀ।
ਡਿਮਾਂਡ ਆਪਾਂ ਇਹਦੀ 2,25,000 ਕਰਦੇ ਆ ਜੀ। ਟਾਇਰ ਚਾਰੇ ਨਵੇਂ ਆ ਬਾਈ, ਡਬਲ ਕਲੱਚ ਆ, ਪ੍ਰੈਸ਼ਰ ਸਟੀਅਰਿੰਗ ਕਰਾਇਆ ਹੋਇਆ।
ਠੀਕ ਹੈ ਜੀ। ਹੂੰ,
ਡਬਲ ਕਲੱਚ ਤਾਂ ਚਲੋ ਇਹ ਕੰਪਨੀ ਵੱਲੋਂ ਹੀ ਆ, ਪ੍ਰੈਸ਼ਰ ਸਟੀਅਰਿੰਗ ਕਰਾਇਆ ਹੋਇਆ।
ਠੀਕ ਹੈ ਜੀ।
35 ਹਾਰਸ ਪਾਵਰ ਚ ਆਉਂਦਾ ਤੇ ਜਾਣੀ ਹਿੱਸਾ ਇਹਦਾ ਵੀਰੇ ਪੰਪ ਚੇਂਜ ਕਰਿਆ ਹੋਇਆ। ਇਹ ਰੋਟਰੀ ਪੰਪ ਆਉਂਦਾ ਸੀ ਪਹਿਲਾਂ ਵੀਰੇ ਇਹ।
ਅੱਛਾ ਜੀ,
ਇਹ ਰੋਟਰੀ ਆਏ ਨੇ, ਜਾਣੀ ਪੰਪ DI ਕਰਿਆ ਹੋਇਆ ਹੈ ਤੇ ਹਿੱਸਾ ਚੇਂਜ ਕਰਿਆ ਹੋਇਆ, ਗੋਲ ਹਿੱਸਾ ਆਉਂਦਾ ਸੀ ਇਹਦੇ।
ਠੀਕ ਹੈ ਜੀ। ਠੀਕ ਹੈ,
ਪਾਵਰ ਸਟੀਅਰਿੰਗ ਕਰਤਾ ਅਗਲੇ ਨੇ ਤੇ ਡਬਲ ਕਲੱਚ ਇਹ ਜਨਮ ਤੋਂ ਹੀ ਆ।
ਠੀਕ ਹੈ ਜੀ। ਕਾਪੀ ਕਾਗਜ਼ ਇਹਦਾ ਕਿਵੇਂ ਆ ਵੀਰੇ ਕੰਮ?
ਕਾਪੀ ਕਾਗਜ਼ ਪੰਜਾਬ ਨੰਬਰ ਆ, ਕਾਪੀ ਹੈਗੀ ਆ ਆਪਣੇ ਕੋਲ।
ਕਾਪੀ ਹੈਗੀ ਆ, ਰਜਿਸਟਰਡ ਆ ਜਾਣੀ, ਕੋਈ ਬਾਹਰਲਾ ਨੰਬਰ ਨਹੀਂ।
ਹਾਂਜੀ ਹਾਂਜੀ ਹਾਂਜੀ, ਰਜਿਸਟਰਡ ਆ ਲੁਧਿਆਣੇ ਜ਼ਿਲ੍ਹੇ ਦਾ। ਹਾਂਜੀ
ਸੋ ਬਾਈ ਜੀ, ਜੇ ਕਿਸੇ ਨੇ ਲੈਣਾ ਹੈ, ਪਹਿਲੀ ਤਾਂ ਗੱਲ ਆ, ਬਾਕੀ ਗੱਲਾਂ ਤਾਂ ਬਾਅਦ ਚ ਕਰਦੇ ਆ। 1970 ਮਾਡਲ ਹੈ, ਪੰਜਾਬ ਦਾ ਨੰਬਰ ਹੈ।
ਬਿਲਕੁਲ ਜੀ, ਪੰਜਾਬ ਦਾ ਨੰਬਰ ਆ। ਇੰਜਨ ਗੇਅਰ ਦਾ ਪੂਰਾ ਵਧੀਆ, ਚਲਾਈ ਤਾਂ ਵੀਰੇ ਮੈਂ ਕਹਿੰਦਾ 20 21 ਮਾਡਲ ਵਰਗੀ ਚਲਾਈ ਆ। ਹੁਣ ਵੀ ਦੇਖ ਲਓ ਟਰੈਕਟਰ ਦੀ, ਤੁਸੀਂ ਗੇੜਾ ਦੇ ਕੇ ਦੇਖਿਓ ਬਾਅਦ ਚ।
ਅੱਛਾ ਜੀ। ਇਹ ਕਹਿੰਦੇ ਭਾਈ ਕਲੱਚ ਵੀ ਡਬਲ ਹੈ ਬਾਈ।
ਹਾਂ, ਕਲੱਚ ਡਬਲ ਆ।
ਇਹ ਬਾਈ ਜੀ, ਇਹ ਦੇਖੋ ਇਹਦੀ ਖੂਬੀ, ਇਹ ਟਰੈਕਟਰ 1970 ਚ ਜਨਮਜਾਤ ਡਬਲ ਕਲੱਚ ਆਇਆ। ਇਹ ਇੰਟਰਨੈਸ਼ਨਲ ਆ, ਇਹਨੂੰ ਮਹਿੰਦਰਾ ਨਾਲ ਕੰਪੇਅਰ ਨਾ ਕਰੋ।
ਇਹਦੇ ਤੋਂ ਹੀ ਅਸੀਂ ਦੇਖਦੇ ਹੁੰਦੇ ਆ ਵੀਰੇ, ਜਿਹਦੇ ਇਹ ਦੋ ਕੁੱਪੇ ਜਾਂ ਡਬਲ ਆ। ਹੁਣ ਵੀ ਜਿਹੜੇ ਮਹਿੰਦਰਾ ਵੀ ਲੈਂਦੇ ਆ ਆਪਾਂ, ਹਾਂ ਇਹ ਨਿਸ਼ਾਨੀ ਡਬਲ ਕਲੱਚ ਦੀ ਹੋਆ।
ਆਹ ਨਿਸ਼ਾਨੀ ਆ ਜੀ ਕੁੱਪੇ।
ਜੇ ਸਿੰਗਲ ਆ ਇੱਕ ਹੋਊਗਾ ਤਾਂ ਸਿੰਗਲ ਆ, ਹੋ ਜੇ ਦੋ ਨੇ ਤਾਂ ਡਬਲ।
ਠੀਕ ਹੈ ਜੀ।
ਅਸੀਂ ਵੀ ਤਕਰੀਬਨ ਇਹੀ।
ਇਹਦਾ ਮਾੜਾ ਜਿਹਾ ਇੰਜਣ ਦਾ ਭਾਈ ਬਣ ਕੇ ਕਰ ਦੋ ਜੀ, ਕੀ ਹੈ?
ਹਾਂਜੀ, ਇੰਜਣ ਤਾਂ ਇਹ ਚਾਰ ਸਿਲੰਡਰ ਆ ਜੀ।
ਚਾਰ ਸਿਲੰਡਰ ਹੈ? ਠੀਕ ਹੈ ਜੀ।
ਹਾਂ, ਇੰਜਣ ਆ ਦਿਖਾ ਦਿਓ ਇੱਥੇ ਚਾਹੇ, ਆ ਚਾਰ ਸਿਲੰਡਰ ਇੰਜਣ ਦਾ।
ਆਹ ਦੇਖੋ ਜੀ ਡਿਜ਼ਾਈਨ ਕਹੇ ਜਿਹਾ, ਸਿਲੰਡਰ ਚਾਰ ਆ।
ਹਾਂਜੀ, ਹਾਂ ਰੂਟਰ ਚੱਲਦਾ ਇਹ ਜਾਣੀ ਹੁਣ ਮੈਕੋ ਦਾ।
ਇਹ ਪਹਿਲਾਂ ਰੂਟਰ ਪੰਪ ਚ ਆਉਂਦਾ ਸੀ, ਹੁਣ ਇਹਨਾਂ ਨੇ ਇਨਲਾਈਨ ਕਰਤਾ।
ਹਾਂਜੀ,
ਇਹਦਾ ਬਲੌਕ ਬਲੂਕ ਸਾਰਾ ਇੰਪੋਰਟਡ ਟਰੈਕਟਰ ਆ ਇਹ। ਆ ਦੇਖੋ ਬਲੌਕ ਤੇ ਕਹੀ ਜੀਆਂ ਪਾਈਪਾਂ ਸ਼ੈਪਾਂ, ਫਿਲਟਰ ਫੁਲਟਰ। ਇਹਦੀ ਜਿਹੜੀ ਨਸਲ ਹੈ, ਉਹ ਕਹਿਣ ਤੋਂ ਭਾਵ ਅਮਰੀਕਨ ਨਸਲ ਹੈ।
ਹੁੱਕਾਂ ਹੱਕਾਂ ਵੀਰੇ ਡਬਲ ਪਹਿਲਾਂ ਤੋਂ ਹੀ ਦੇਖ ਲੈ ਤੂੰ, ਐ ਨੀ ਵੀ ਹੁੱਕ ਕੱਢਣ ਦੀ ਲੋੜ ਆਪਾਂ ਕੋਈ ਦੇਖ ਲੈ ਉਹ ਕਰਦੇ ਨੀਵੀਂ ਕਰਨੀ ਉੱਚੀ, ਦੂਜੀ ਟਰਾਲੀ ਪਾਓ ਚਾਹੇ ਕੱਟਵੀਂ ਹੁੱਕ ਵਾਲੀ ਪਾਓ, ਲੋੜ ਨਹੀਂ ਵੀਰੇ।
ਹੁੱਕ ਦੇ ਕਰੋ ਦਰਸ਼ਨ ਜੀ। ਗੁੱਲਪ੍ਰੀਤ ਵਿਚਾਲੇ ਆ ਗਿਆ, ਉੱਪਰ ਹੁੱਕ ਥੱਲੇ ਹੁੱਕ ਹੈਂ।
ਚੌੜਾ ਦੇਖੋ ਕਿੰਨਾ ਮਗਰੋਂ।
ਚੌੜਾ ਪੂਰਾ ਹਿੱਸਾ ਚੌੜਾ ਹੈ, ਦੇਖ ਲਓ ਬ੍ਰੇਕਾਂ ਬਰੂਕਾਂ ਪੂਰੀਆਂ ਵਧੀਆ ਨੇ ਵੀਰੇ, ਕੋਈ ਕਮੀ ਨਹੀਂ ਹੈਗੀ ਜਮਾਂ ਵੀ। ਤੁਸੀਂ ਦੇਖ ਲਓ ਮਗਰਾਟ, ਕਿੰਨੇ ਪੁਰਾਣਾ ਟਰੈਕਟਰ ਹਜੇ ਤੱਕ ਕੋਈ ਨਹੀਂ ਗਲੇ ਹੋਏ ਵੀਰੇ।
ਗੱਲ ਪੱਕੀ ਆ ਬਾਈ, ਮਰਗਾਟਾਂ ਦੀ ਕੁਆਲਿਟੀ ਦੇਖ ਲਓ।
ਜਮਾਂ ਹੀ ਦੇਖ ਲਓ ਉਦਾਂ ਦੇ ਹੀ ਪਿਆ। ਹੁਣ ਵਾਲਿਆਂ ਦੀ ਕੁਆਲਿਟੀ ਦੇਖ ਲਓ, ਆਪਾਂ ਲੈਂਦੇ ਹੀ ਆ ਟਰੈਕਟਰ ਬਾਈ।
ਬਿਲਕੁਲ ਬਿਲਕੁਲ ਜੀ।
5-7 ਸਾਲ ਚ ਦੇਖ ਲਓ ਜਰਜੀ ਸਟਾਰਟ ਹੋ ਜਾਂਦੀ ਆ, ਇਹਦੇ ਉਦਾਂ ਹੀ ਪਿਆ ਬਾਈ ਹਜੇ।
ਬਾਈ ਇਹੀ ਫਰਕ ਆ ਪੁਰਾਣੇ ਲੋਹੇ ਦਾ, ਪੁਰਾਣੀ ਕੁਆਲਿਟੀ ਦਾ, ਇੰਪੋਰਟਡ ਕੁਆਲਿਟੀ ਦਾ।
ਹਾਂ, ਦੇਖ ਲਓ ਉਦਾਂ ਹੀ ਪਿਆ ਦੇਖ ਲਓ।
ਓਕਣੇ ਸਮਾਨ ਪਿਆ ਸਾਰਾ। ਆਹ ਦੇਖੋ, ਆਹ ਬਣਤਰਾਂ ਬੁਣਤਰਾਂ, ਇਹ ਮਹਿੰਦਰਾ ਨਾ ਇਹਨੂੰ ਸਮਝੋ।
ਸੋ ਨੂੰ ਨੀ ਵੀਰੇ ਜਰ ਜੁਰ ਦੇਖ ਲਓ, ਇੱਥੋਂ ਸਾਰੇ ਟਰੈਕਟਰਾਂ ਨੂੰ ਉਰੋਂ ਠਾਹ ਪੈ ਜਾਂਦਾ ਦੇਖ ਲਓ।
ਇਹਦੀ ਬੜੇ ਭਾਈ ਮਾੜੀ ਜੀ ਬੋਨਟ ਵੀ ਖੋਲ ਕੇ ਦਿਖਾ ਦਈਏ ਵੀ ਕੀ ਇਹਦੇ ਵਿੱਚ ਜਿਸਮ ਇਹਦਾ ਕਹੇ ਜਿਹਾ ਗੋਲੀ ਲੱਗਣੇ ਦਾ।
ਹਾਂਜੀ ਚਲੋ।
ਆਹ ਦੇਖੋ ਬਾਈ, ਖੁੱਲਦੀ ਦੇਖੋ ਸ਼ੋਅ ਕਿਵੇਂ ਆ, ਐ ਗੋਲ ਘਤਾਰਾ ਘਮਾਉਣਾ ਪੈਂਦਾ ਇਹ ਤਾਂ ਸ਼ੋਅ ਖੁੱਲਦੀ ਆ ਇਹਦੀ ਗੋਲੀ ਲੱਗਣੇ ਦੀ, ਮੈਕ ਕੌਰਮਿਕ ਦੀ। ਹਾਂ, ਆ ਆ ਗਈ ਭਾਈ ਇਹਦੀ ਟੈਂਕੀ।
ਹਾਂ ਲਓ ਵੀਰੇ, ਆ ਗਿਆ ਦੂਜਾ ਆ ਗਿਆ ਫਲਾਣਾ।
ਆਹ ਸਾਰੇ ਬਾਈ ਤਿੰਨੇ ਚੀਜ਼ਾਂ ਆ ਗਈਆਂ। ਪਾਣੀ ਆ ਗਿਆ ਇੱਥੋਂ ਜੇ ਜਿਸਮ 'ਚ ਤੇਲ ਪਾਉਣਾ, ਉਹ ਆ ਗਿਆ ਡੀਜ਼ਲ ਵਾਲਾ ਟੈਂਕ।
ਹਾਂਜੀ, ਤਿੰਨੋਂ ਆ ਗਏ। ਤੇਲ ਆਇਲ ਆ ਗਿਆ।
ਆ ਉੱਪਰੋਂ ਹੀ ਐ ਖੁੱਲਦਾ, ਇਹ ਐ ਬੰਦ ਹੋ ਜਾਂਦਾ।
ਹਾਂ, ਦੂਜੀ ਜੇ ਖੋਲਦੇ ਆ ਇਹਦੀ ਬਸ।
ਆਹ ਚੂੜੀਆਂ ਨੇ ਵੀਰੇ, ਆ ਵੀ ਦਿਖਾ ਦੇ ਹੁੜਕ ਲੋਲੂ ਵੀ।
ਹਾਂਜੀ, ਹਾਂ ਵੀਰੇ, ਚੂੜੀਆਂ ਨੇ।
ਆਹ ਦੇਖੋ ਜੀ, ਆ ਚੂੜੀਆਂ ਐ ਚੂੜੀ ਇਹ 'ਚ ਕਸੀ ਜਾਊ, ਫੇਰ ਇਹ ਖੁੱਲੂ ਜਗਾੜ।
ਨਾ ਖਰਾਬ ਹੋਵੇ ਨਾ ਕੁਛ ਹੋਵੇ, ਦੇਖ ਲਓ ਹਜੇ ਤੱਕ ਇਹ ਵੀ ਉਦਾਂ ਦੀਆਂ ਹੀ ਪਈਆਂ ਨੇ ਚੂੜੀਆਂ ਵੀ।
ਸੰਦ ਦੇਖੋ ਬਾਈ ਕਿੰਨਾ ਕਮਾਲ ਹੈ। ਦੂਰਾ ਪੰਪ ਲੱਗਿਆ ਵਾ ਗੋਲੀ ਲੱਗਣੇ ਨੂੰ, ਡਬਲ ਪੰਪ ਕਰਿਆ ਵਾ।
ਸੈਲਫ ਮਾਰ ਕੇ ਦਿਖਾਵਾਂ ਵੀਰ?
ਹਾਂ, ਮਾੜੀ ਜੀ ਸੈਲਫ ਮਾਰ ਕੇ ਵੀ ਦਿਖਾ ਦੇ ਵੀਰੇ ਬਾਅਦ। ਪਹਿਲੀ ਟੱਚ ਸਟਾਰਟ ਹੈ। ਹਾਂ, ਢਰੀਕਾ ਪੂਰਾ ਮਾਰਦਾ ਗੋਲੀ ਲੱਗਣਾ।
ਪੂਰਾ ਮਾਰਦਾ ਵੀਰੇ, ਐਵੇਂ ਨਹੀਂ ਕਰਦਾ।
ਇੰਜਣ ਬਾਰੇ ਇਹਦੇ ਬਾਰੇ ਸਾਨੂੰ ਪਤਾ ਨਹੀਂ, ਐਵੇਂ ਝੂਠ ਬੋਲੀਏ ਉਹਦਾ ਫਾਇਦਾ ਕੋਈ ਨਹੀਂ। ਜਦ ਆਪਾਂ ਨੂੰ ਇੱਕ ਚੀਜ਼ ਦਾ ਪਤਾ ਹੀ ਨਹੀਂ ਵੀ ਇਹਦੇ 'ਚ ਸਰੀਰ ਕਿਹੜਾ, ਉਹ ਪਰਮਾਤਮਾ ਹੀ ਜਾਣਦਾ। ਕੰਟਰੋਲ ਲਿਫਟ ਹੈ ਉਸ ਜ਼ਮਾਨੇ ਦੀ।
ਹਾਂਜੀ, ਉਸ ਜ਼ਮਾਨੇ ਦੀ ਦੇਖ ਲਓ ਬਾਈ।
ਇਹ ਤਾਂ ਕੱਦਾ ਮੈਂ ਇਹਨੂੰ ਖੜਾ ਦੇਖੀ ਜਾਂਦਾ ਮੈਂ ਇੱਕ ਕੋਰਮਿਕ ਮਹਾ ਭਾਈ ਦੇ ਸੱਤੇ ਤੇ ਦਰਸ਼ਨ ਕਰਕੇ ਆਈਏ। ਜੇ ਕਿਸੇ ਵੀਰ ਨੇ ਲੈਣਾ ਹੋਵੇ, ਉਹ ਨੰਬਰ ਆਪਾਂ ਵੀਰ ਦਾ ਪਾ ਦਾਂਗੇ, ਸਕਰੀਨ ਤੇ ਆ ਜਾਊਗਾ ਤੇ ਤੁਸੀਂ ਲੈ ਸਕਦੇ ਹੋ।
ਹਾਂਜੀ,
ਇਹ ਹੈਗੇ ਨੇ ਵੀਰੇ ਸ਼ਿੰਗਾਰ ਘਰਾਂ ਦੇ, ਜਿਹਨੂੰ ਸ਼ੌਕ ਆ antique ਚੀਜ਼ਾਂ ਰੱਖਣ ਦਾ।
ਬਿਲਕੁਲ ਬਿਲਕੁਲ।
ਇਹਨੂੰ ਹੋਰ ਜਿੰਨਾ ਮਰਜ਼ੀ ਸੁਧਾਰ ਲਓ, ਰੰਗ ਬੰਨ ਕਰਕੇ, ਇਹਦੀਆਂ ਰੀਜਨਲ ਚੀਜ਼ਾਂ ਬਣਾ ਕੇ ਜਿੰਨਾ ਮਰਜ਼ੀ ਸੋਹਣਾ ਬਣਾ ਲਓ।
ਹਾਂਜੀ, ਇਹਨੂੰ ਤਾਂ ਜਿੰਨਾ ਮਰਜ਼ੀ ਵਧੀਆ ਬਣਾ ਸਕਦੇ ਆ ਵੀਰੇ। ਜਾਲੀ ਦੇਖ ਲੈ ਬਾਈ, ਨਾਲ ਦੀ ਜਾਲੀ ਆ ਦੇਖ ਲਓ। ਇਹ ਹੁਣ ਤਾਂ ਮੈਨੂੰ ਲੱਗਦਾ ਮਿਲਣੀ ਵੀ ਨਹੀਂ। ਦੇਖ ਲਓ ਨਾਲ ਦੀ ਜਾਲੀ ਆ ਵੀਰੇ, ਦੇਖ ਲੈ ਕਿੰਨੀ ਨਰੋਈ ਆ, ਜੇ ਤੂੰ ਜਮਕਦੀ ਵੀ ਨਹੀਂ ਕਦੋਂ ਮਾੜੀ ਜਿਹੀ ਹੋਊਗੀ ਵੀਰੇ।
ਬਈ ਆਹ ਗੱਲ ਤਾਂ ਸਾਲੀ ਪੱਕੀ ਆ ਵੀ ਜਾਲੀ ਨਾਲ ਦੀ। 40 ਕਿਲੋ ਕਿਲੋ ਤਾਂ ਇਹ ਚ ਇੰਟਰਨੈਸ਼ਨਲ ਚ ਨਿਕਲ ਆਊ।
ਦੇਖ ਲੈ, ਆਹ ਦੇਖ ਲੈ ਕਿੰਨਾ ਮੋਟਾ ਲਿਖਿਆ ਪੈਣ।
ਆਹ ਲਾਈਟਾਂ ਦੇਖੋ ਕਿੰਨੀਆਂ ਘੈਂਟ ਨੇ ਜੀ। ਆਹ ਲਾਈਟਾਂ ਆਲੇ ਦੁਆਲੇ ਆ ਜਹਾਜ਼ੀ ਲਾਈਟਾਂ ਜਿਹਨੂੰ ਅੱਗੇ ਕਹਿੰਦੇ ਹੁੰਦੇ ਤੇ। ਅਸੀਂ ਤਾਂ ਸਕੂਲ ਚ ਆਹੀ ਤਰਸੀ ਗਏ ਵੀ ਸਾਈਕਲ ਦੇ ਆਹ ਲਵਾ ਦਿਓ, ਘਰਦਿਆਂ ਨੇ ਆਹੀ ਨਹੀਂ ਲਵਾ ਕੇ ਦਿੱਤੀ ਸੀ ਸਾਈਕਲ ਵਾਲੀ ਲਾਈਟ।
ਸਹੀ ਗੱਲ ਆ ਬਾਈ।
ਜ਼ਮਾਨਾ ਭਾਈ ਬਦਲੀ ਜਾਂਦਾ, ਮਸ਼ੀਨਰੀ ਬਦਲੀ ਜਾਂਦੀ ਆ। ਮਤਲਬ ਇਹਨਾਂ ਚੀਜ਼ਾਂ ਦਾ ਦਿਖਾਉਣ ਦਾ ਮੰਤਵ ਕੋਈ ਜ਼ੋਰ ਨਹੀਂ, ਕੋਈ ਪਾਵਰ ਨਹੀਂ, ਕੋਈ ਕੁਛ ਨਹੀਂ। ਇਹਨਾਂ ਚੀਜ਼ਾਂ ਦਾ ਮੰਤਵ ਆ ਸ਼ੌਕ। ਜਿਹੜੇ ਬੰਦੇ ਨੂੰ ਸ਼ੌਕ ਆ antique ਚੀਜ਼ਾਂ ਸਾਂਭਣ ਦਾ, ਉਹਨੂੰ ਰੱਖਣ ਦਾ, ਉਹਨੂੰ ਪਿਆਰ ਕਰਨ ਦਾ।
ਸ਼ੌਂਕ ਆ।
ਜਿਵੇਂ ਗੋਰੇ ਕਿੰਨੀਆਂ ਕਿੰਨੀਆਂ ਚੀਜ਼ਾਂ ਸਾਂਭਦੇ ਨੇ, ਆਪਣੇ ਤਾਂ ਕਬਾੜ ਕਰਕੇ ਸਿੱਟਤੀਆਂ, ਕੋਈ ਹੱਥ ਫੇਰੀ ਨਹੀਂ ਕਰਦਾ।
ਦੇਖ ਲੈ ਕੁਆਲਿਟੀ ਦੇਖ ਲੈ ਵੀਰੇ, ਤੇ ਸੋ ਸੂ ਦੀ ਦੇਖ ਲੈ, ਮਕਰਾਟ ਦੇਖ ਲੈ, ਸਾਰੇ ਵਧੀਆ ਪਿਆ ਇਹ।
ਇਹ ਵੀਰੇ ਅਸਲ 'ਚ ਇਹਦੇ ਵਾਲਾ ਹੀ DNA Mahindra 'ਚ ਆਇਆ।
ਹਾਂਜੀ, ਇਹਦੇ ਤੋਂ ਹੀ ਮਹਿੰਦਰਾ ਬਣਿਆ ਮੇਰੇ ਨਾਲ ਵੀ।
ਇਹ ਫੁੱਫੜ ਬਾਪ ਬੂਪ ਮਹਿੰਦਰਾ ਦਾ ਇਹੀ ਆ, ਇਹੀ ਸਾਰੀ ਨਸਲ ਉਹਨੇ ਪਾਈ। ਇਹਦੀ ਕਿਤੇ ਹਿਸਟਰੀ ਵੀ ਦੱਸਾਂਗੇ ਵੀ ਇਹ ਕਿਵੇਂ ਮਹਿੰਦਰਾ ਬਣ ਗਿਆ, ਜਿਵੇਂ ਫੋਰਡ ਗਾਂ ਨਿਊ ਹੋਲੈਂਡ ਬਣ ਗਿਆ, ਕਈ ਲੱਲੇ ਫੱਲੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਬਾਈ ਜੀ, ਇਹਦੀਆਂ ਕੁਝ ਯੂਨੀਕ ਚੀਜ਼ਾਂ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਮੀਟਰ ਦਾ ਪੈਨਲ ਦੇਖ ਲਓ। ਆਹ ਜਿਹੜਾ ਮੀਟਰ ਲੱਗਿਆ ਹੋਇਆ, ਇਹਦੇ ਚ ਚੱਕਰ ਚੁੱਕਰ ਸਾਰਾ ਕੁਝ HMT ਵਾਂਗ ਦੱਸਿਆ ਹੋਇਆ ਵੀ PTO ਚੱਕਰ ਕਿੱਥੇ ਹੁੰਦੇ ਨੇ, ਸਪੀਡ ਕਿੰਨੀ ਆਊਗੀ। ਇਹ ਮੰਨ ਲਓ ਮਲਟੀਪਲ ਮੀਟਰ ਆ ਇਹ। ਆ PTO ਦੀਆਂ ਸਪੀਡਾਂ ਦਾ, ਹਾਂ, ਕਿਲੋਮੀਟਰ ਦਾ, RPM ਦਾ, ਸਾਰੀਆਂ ਸਪੀਡਾਂ ਨੇ।
ਸਾਰੀਆਂ ਚੀਜ਼ਾਂ ਦੱਸੀਆਂ ਨੇ, ਕੱਲੀ ਸਪੀਡ ਨਹੀਂ ਹੈਗੀ ਹੈ ਨਾ ਬਾਈ, ਸਾਰਾ ਕੁਝ ਦੱਸਿਆ ਹੋਇਆ।
ਆਹ ਦੇਖੋ, ਅੱਛਾ ਹਿੱਸਾ ਦੇਖੋ ਸਾਲੇ ਦਾ ਕਿੰਨਾ ਤਕੜਾ, ਅੱਜ ਤੱਕ ਸਾਰਾ ਸੀਲਡ ਆ, ਸੁੱਕਾ ਪਿਆ। ਬਾਈ ਐਂਟਰ ਵੈਸੇ ਵੀ ਹਿੱਸੇ ਤੋਂ ਤਾਂ ਜਾਣਿਆ ਜਾਂਦਾ।
ਤਾਂ ਹਾਂ, ਹਿੱਸੇ ਤੋਂ ਤਾਂ ਜਾਂਦਾ ਹੀ ਨਹੀਂ ਵੀਰੇ ਕਿਤੇ ਇਹ।
ਜਿਵੇਂ ਅੱਜ ਜੌਂਡੀਅਰ ਦਾ ਹਿੱਸਾ ਮਸ਼ਹੂਰ ਆ ਨਾ, ਪਹਿਲੇ ਟਾਈਮਾਂ 'ਚ ਐਂਟਰ ਦਾ ਹਿੱਸਾ ਮਸ਼ਹੂਰ ਆ। ਇਹੀ ਇੰਟਰਨੈਸ਼ਨਲ ਟਰੈਕਟਰ ਚੱਲਦੇ ਹੁੰਦੇ ਸੀ 6-6 ਸਿਲੰਡਰ ਇੰਜਣਾਂ ਨੂੰ। ਬਾਈ ਹਿੱਸਾ ਨਹੀਂ ਐਂਟਰ ਨੇ ਤੋੜਿਆ, ਸਾਲੇ ਦੇ ਹੱਡ ਹੁੱਡ ਬਾਹਲੇ ਮੋਟੇ ਨੇ।
ਹਿੱਸਾ ਪੂਰਾ ਵਧੀਆ ਹਿੱਸਾ ਬਾਈ, ਲਿਫਟ ਲੁਫਟ ਸਾਰੀ ਓਕੇ ਆ ਬਾਈ ਹਜੇ।
ਕੰਟਰੋਲ ਲਿਫਟ ਆ, ਦੇਖ ਲਓ। ਸੁੱਕੇ ਬ੍ਰੇਕ ਨੇ, ਬ੍ਰੇਕ ਵੀ ਬਹੁਤ ਸੋਹਣੇ ਲੱਗਦੇ ਨੇ।
ਰਿਮ ਰੁਮ ਵੀ ਦੇਖ ਲਓ ਠੀਕ ਨੇ ਵੀਰੇ, ਨਹੀਂ ਉਹੀ ਗਲ ਜਾਂਦੇ ਨੇ ਰਿਮ।
ਹਾਂ, ਰਿਮ ਓਕੇ ਪਏ ਨੇ।
ਹਾਂਜੀ, ਹਜੇ ਤੱਕ ਓਕੇ ਪਏ ਨੇ ਸਾਰੇ।
ਡਬਲ ਪੰਪ ਬਾਈਆਂ ਨੇ ਮੇਰਾ ਖਿਆਲ ਆ ਬਾਅਦ ਚ ਕਰਾਇਆ ਵਾ, ਪਹਿਲਾਂ ਤਾਂ ਸਿੰਗਲ ਆਇਆ ਹੋਊਗਾ ਇਹ।
ਹਾਂ, ਡਬਲ ਕਰਾਇਆ ਪ੍ਰੈਸ਼ਰ ਲਿਫਟ ਬਾਈ। ਹਾਂ, ਪਾਵਰ ਸਟੀਅਰਿੰਗ ਕਰਕੇ ਫਿਰ ਡਬਲ ਪੰਪ ਕਰਿਆ ਹੋਇਆ।
ਬਸ ਇਹਦੀ ਬਿਊਟੀ ਇਸ ਟਰੈਕਟਰ ਦੀ ਮੇਨ ਕੀ ਆ, ਆਪਾਂ ਜੇ at the end of the day ਗੱਲ ਕਰੀਏ, ਇੱਕ ਤਾਂ ਇਹ ਟਰੈਕਟਰ ਪੰਜਾਬ ਨੰਬਰ ਆ, ਇੱਕ ਇਹ ਟਰੈਕਟਰ ਦੀ ਕਾਪੀ ਆ।
ਬਿਲਕੁਲ
ਇਹੋ ਜਿਹੇ ਟਰੈਕਟਰ ਤੁਹਾਨੂੰ ਲੱਭ ਜਾਣਗੇ, ਇਹਨਾਂ ਦੀ ਕਾਪੀ ਨਹੀਂ ਮਿਲਣੀ, ਕਾਗਜ਼ ਪੱਤਰ ਨਹੀਂ ਮਿਲਣੇ।
ਕਾਪੀ ਨਹੀਂ ਲੱਭਦੀ ਵੀਰੇ
ਇੱਕ ਤੁਹਾਡੇ ਕੋਲ ਪ੍ਰੂਫ ਆ ਵੀ ਭਾਈ ਅਸੀਂ ਇੰਟਰਨੈਸ਼ਨਲ ਆ, ਮੱਕੀ ਆ, MC ਕੋਰਮਿਕ ਅਸਲੀ ਟਰੈਕਟਰ ਆ।
ਬਾਈ। ਇਹ ਵੀ ਨਹੀਂ ਪਤਾ ਬੰਦਾ ਜਿਹਦਾ ਟਰੈਕਟਰ ਆ, ਖਬਰ ਬਾਈ ਲੱਭਦਾ ਹੀ ਹੋਵੇ ਹਨਾ। ਆਪਾਂ ਨੰਬਰ ਵੀ ਦੱਸ ਦਈਏ, ਕਈ ਵਾਰੀ ਅਗਲਾ ਕਹਿੰਦਾ ਮੇਰੇ ਬਜ਼ੁਰਗਾਂ ਦੀ ਨਿਸ਼ਾਨੀ ਆ ਜਾਂ ਕੁਛ।
ਇਹ ਬਾਈ ਦਾ ਨਾਂ ਕੀ ਕੀ ਨਾਮ ਸੀ ਬਾਈ ਦਾ, ਦੇਖਿਆ ਵੀਰੇ ਕਾਪੀ?
ਨੌ ਮੈਂ ਦੇਖ ਲੈਂਦਾ, ਜਾਣੀ PAP ਤੇ 5254, ਲੁਧਿਆਣੇ ਦਾ ਚੱਕ ਕਲਾਂ ਦਾ ਬਾਈ ਟਰੈਕਟਰ ਇਹ।
ਹਾਂ, PAP 5254। ਜੇ ਕਈ ਵਾਰ ਬੰਦੇ ਨੂੰ ਐ ਹੁੰਦਾ ਵੀ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਆ ਭਾਈ ਆ ਜਾਵੇ,
ਹਾਂ ਜੀ, ਵੀ ਕਈ ਵਾਰੀ ਵੀਰੇ, ਹਾਂ ਵੀ ਪੁਰਾਣਾ ਹਨਾ, ਕਈ ਵਾਰੀ ਲੱਭਦਾ ਹੀ ਹੁੰਦਾ ਬੰਦਾ, ਹਾਂ ਤਾਂ ਆਪਣਾ ਵੀ ਲਿਜਾ ਸਕਦਾ ਵੀਰੇ ਅਗਲਾ ਕਿ ਨਹੀਂ।
ਬੰਦੇ ਨੂੰ ਸ਼ੌਂਕ ਹੁੰਦਾ ਵੀ ਆਪਾਂ। ਸਹੀ ਗੱਲ ਆ ਜੀ। ਸੋ ਇਹ ਬੇਨਤੀ ਆ, ਜਾਂ ਤਾਂ ਕੋਈ ਸ਼ੌਕ ਵਾਲਾ ਬੰਦਾ, ਜਾਂ ਕਈ ਵਾਰ ਜਿਹੜੇ ਵੀਰ ਦਾ ਹੁਣ ਭਾਈ ਮੁੰਡੇ ਕੈਨੇਡਾ ਕਨੂਡਾ ਵਗ ਜਾਂਦੇ ਨੇ, ਬੰਦੇ ਨੂੰ ਸ਼ੌਂਕ ਹੁੰਦਾ।
ਹਾਂ, ਉਹ ਵੀ ਲਿਜਾ ਸਕਦਾ ਬਾਈ। ਤਾਂ ਵੀਰੇ ਜਿਨ੍ਹਾਂ ਨੇ ਉਦੋਂ ਲਿਆ ਹੋਊ, ਅੱਜ ਤੱਕ ਕੰਮ ਸਿਖਰਾਂ ਤੇ ਹੀ ਹੋਊ ਕਿ ਨਹੀਂ।
ਗੱਲ ਪੱਕੀ ਆ।
ਹੁਣ ਆਪਣੇ ਕੋਲ ਬਾਈ ਕਿੱਥੇ ਸੀ ਉਦੋਂ ਹੈ, ਸਾਈਕਲ ਮਸਾਂ ਛੁੱਟਦੇ ਸੀ ਬਾਈ।
ਆਪਣੇ ਕੋਲ ਤਾਂ 70 ਚ ਨਹੀਂ ਤੇ ਬਾਈ ਟਰੈਕਟਰ ਆਪਣੇ ਕੋਲ ਤਾਂ ਆਏ ਨੇ ਜਦ ਮੈਂ ਜੰਮਿਆ, 83 84 ਤਾਂ ਜ਼ਰੂਰ ਹੋ ਗਏ, ਤੇ 70 70 ਚ ਤਾਂ ਬਾਈ ਬਜ਼ੁਰਗ ਬੌਲਦ ਬੂਲਦਾਂ ਨਾਲੇ ਵਿਚਾਰੇ ਮੱਥਾ ਮਾਰਦੇ ਤੇ।
ਫੇਰ ਬਾਈ ਜਾ ਫੇਰ 70 70 ਜਾਂ ਬਾਈ ਸਕਾਟ ਸਕੂਟ ਹੋਣੇ ਕੋਈ 27 ਦਾ ਸਕਾਟ, 37 ਦਾ ਸਕਾਟ ਉਦੋਂ।
ਹਾਂ, ਇਹ ਜਿਹਾ ਅਮਰੀਕੀ ਸੰਦ ਤਾਂ ਨਹੀਂ ਹੋਣਾ ਕਿਸੇ ਕੋਲ।
ਇਹ ਤਾਂ ਨਹੀਂ ਹੋਣਾ ਬਾਈ ਜਦ।
ਸੋ ਬਾਈ ਜੀ, ਜੇ ਕਿਸੇ ਨੂੰ ਲੋੜ ਹੋਵੇ ਵੀਰ ਨੂੰ ਸੰਪਰਕ ਕਰ ਸਕਦਾ। ਸੱਤੇ ਵੀਰੇ, ਨੰਬਰ ਮਾੜਾ ਬੋਲ ਇਹਦੇ।
ਆ ਨੰਬਰ ਵੀਰੇ ਆਪਣਾ ਹੈਗਾ 99219 3 3 0 22।
99219 3 0 22।
ਹਾਂਜੀ, 992190 00022।
ਠੀਕ ਆ ਜੀ।
ਹਾਂ
ਹੈਂ, ਮੁੰਡਾ ਭਾਈ ਇੰਗਲੈਂਡ ਰਿਹਾ ਵਾ, ਅਸੀਂ ਪੁਰਾਣੇ ਬਲੈਤੀ ਬੰਦੇ ਆ। ਹੁਣ ਤਾਂ ਸਾਰੀ ਦੁਨੀਆ ਹੀ ਬਲੈਤ ਜਾਣ ਲੱਗ ਗਈ, ਅਸੀਂ ਤਾਂ ਉਹ ਟਾਈਮ 'ਚ ਧੱਕੇ ਧੁੱਕੇ ਖਾਇਆ ਜਦ ਕੋਈ ਜਾਂਦਾ ਹੀ ਨਹੀਂ ਸੀ ਹੁੰਦਾ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਅਸੀਂ ਜਾ ਕੇ ਮੁੜ ਆਏ, ਮੁੜ ਮੜ ਆਏ ਬਾਈ।
ਮੁੜ ਮਾੜੇ ਆਏ ਭਾਈ ਪਿੰਡ ਨੂੰ। ਸੋ ਇਹ ਸੀ ਜੀ ਇੰਟਰਨੈਸ਼ਨਲ ਮੈਕਕੋਰਮਿਕ ਅਮਰੀਕੀ ਬ੍ਰਾਂਡ ਦਾ ਟਰੈਕਟਰ। ਸ਼ੌਕ ਹੋਰ ਕੁਛ ਨਹੀਂ, ਸ਼ੌਕ, ਪਿਆਰ, antique ਚੀਜ਼ਾਂ ਰੱਖਣ ਦਾ।
ਬਿਲਕੁਲ ਵੀਰੇ, ਹੁਣ ਉਰੇ ਖੜਾ ਹੁੰਦਾ, ਬਹੁਤ ਬਾਈ ਆਉਂਦੇ ਨੇ ਦੇਖਣ ਵੀਰੇ।
ਠੀਕ ਆ ਜੀ।
ਲੰਘ ਜਾਂਦਾ ਪਹਿਲਾਂ ਕੋਈ, ਗਾਹਾਂ ਤੋਂ ਫਿਰ ਮੁੜ ਕੇ ਆਉਂਦਾ ਬਾਈ, ਉਹ ਟਰੈਕਟਰ ਕਿਹੜਾ ਆ ਰਿਹਾ?
ਫੇਰ ਮੁੜ ਆਉਂਦਾ। ਮੈਂ ਵੀ ਪਟਿਆਲੇ ਨੂੰ ਜਾਂਦਾ ਜਾਂਦਾ ਦੋ ਤਿੰਨ ਵਾਰ ਲੰਘ ਗਿਆ, ਫਿਰ ਅੱਜ ਐਤਵਾਰ ਨੂੰ ਮਹਾ ਟਾਈਮ ਕੱਢਦੇ ਆ।
ਹਾਂ ਬਾਈ, ਐਂ ਬਾਈ ਮੁੜ ਕੇ ਆਉਂਦਾ ਕੋਈ ਅਗਲਾ ਮੁੜ
ਸੋ ਮੇਰਾ ਖਿਆਲ ਆ ਬਾਈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਜੇ ਚੰਗੀ ਲੱਗੀ ਜਰੂਰ ਸ਼ੇਅਰ ਕਰਿਓ, ਤਾਂ ਕਰਨੀ ਆ। ਚੈਨਲ ਸਬਸਕ੍ਰਾਈਬ ਤਾਂ ਕਰਨਾ ਜੇ ਚੰਗੇ ਲੱਗਦੇ ਨਹੀਂ, ਬਿਲਕੁਲ ਨਹੀਂ ਕਰਨਾ। ਬਹੁਤ ਹੋਰ ਬੰਦੇ ਨੇ, ਉਹਨਾਂ ਨੂੰ ਦੇਖਿਆ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।